ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਸਿੰਘ ਜੀ, Biofactor ਕੰਪਨੀ ਪੰਜਾਬ ਤੋਂ ਜੀ। ਅੱਜ ਅਸੀਂ ਮੋਗਾ ਜ਼ਿਲ੍ਹਾ ਦੇ ਪਿੰਡ ਲੁਹਾਰਾ ਵਿਖੇ ਤਜਿੰਦਰ ਸਿੰਘ ਵੀਰ, ਕਿਸਾਨ ਵੀਰ ਦੇ ਪਹੁੰਚੇ ਖੇਤ 'ਚ ਜੀ। ਅਸੀਂ ਇੱਥੇ ਡੈਮੋ ਕਰਾਇਆ ਸੀ ਸਾਡਾ ਪ੍ਰੋਡਕਟ ਆ ਜੀ ਟ੍ਰਿਪਲ ਐਕਸ਼ਨ ਪ੍ਰੋਗਰਾਮ ਤੇ ਪਲੱਸ ਅਦਰ ਕੈਮੀਕਲ ਫਰਟੀਲਾਈਜ਼ਰ ਦਾ ਜੀ। ਮੱਕੀ ਤੇ ਕਰਵਾਇਆ ਸੀ ਡੈਮੋ ਜੀ। ਤੇ ਇਸ ਖੇਤ 'ਚ ਅਸੀਂ ਡੈਮੋ ਕਰਵਾਇਆ ਸੀ ਜੀ ਆਪਣੇ ਪ੍ਰੋਡਕਟ ਦਾ, ਤੇ ਇਸ ਖੇਤ 'ਚ ਉਹਨਾਂ ਵੀਰ ਮੇਰੇ ਨੇ ਅਦਰ ਆਪਣਾ ਕੈਮੀਕਲ ਵਰਤਿਆ ਸੀ ਜੀ, ਇੱਕ ਫਰਟੀਲਾਈਜ਼ਰ। ਅੱਜ ਅਸੀਂ ਉਹ ਕਿਸਾਨ ਵੀਰ ਨੂੰ ਪੁੱਛਦੇ ਹਾਂ ਜੀ ਕਿ ਤੁਹਾਨੂੰ ਸਾਡੇ ਪ੍ਰੋਡਕਟ ਦਾ ਰਿਜ਼ਲਟ ਕਿੱਦਾਂ ਲੱਗਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ
ਬਾਈ ਜੀ, ਆਪਣੇ ਪ੍ਰੋਡਕਟ ਵਰਤਿਆ ਸੀ ਆਪਣਾ ਜੀ ਬਾਇਓਫੈਕਟਰ ਕੰਪਨੀ ਦਾ ਟ੍ਰਿਪਲ ਐਕਸ਼ਨ ਪ੍ਰੋਗਰਾਮ ਜੀ।
ਹਾਂਜੀ ਵੀਰੇ। ਹਾਂਜੀ ਹਾਂਜੀ।
ਤੇ ਤੁਹਾਨੂੰ ਪ੍ਰੋਡਕਟ ਦਾ ਰਿਜ਼ਲਟ ਕਿੱਦਾਂ ਲੱਗਾ ਜੀ?
ਵੀਰੇ, ਰਿਜ਼ਲਟ ਬਹੁਤ ਵਧੀਆ ਆਇਆ ਇਹਦਾ।
ਠੀਕ ਆ ਜੀ।
ਹਾਂ, ਸੇਮ ਦਿਨ ਦੀਆਂ ਬੀਜੀਆਂ ਹੋਈਆਂ ਜਿੱਦਾਂ ਤੁਸੀਂ ਲਵਾ ਕੇ ਗਏ ਸੀ।
ਹਾਂਜੀ ਹਾਂਜੀ।
ਤੇ ਵੀ ਉਹਦੇ ਨਾਲੋਂ ਵੀ ਮੈਨੂੰ ਫਰਕ ਲੱਗਦਾ ਵੀ ਆਪਾਂ ਕੈਮੀਕਲ ਤੋਂ ਬਿਨਾਂ ਜੇ ਖੇਤੀ ਕਰੀਏ ਤੇ ਵੀ ਹਾਂ, ਵੀ ਉਹਦੇ ਨਾਲੋਂ ਵੀ ਉੱਪਰ ਹੀ ਆ ਇਹ।
ਠੀਕ ਆ ਜੀ। ਉਹਦੇ ਨਾਲ ਜਰਮੀਨੇਸ਼ਨ 'ਚ ਵੀ ਫਰਕ ਪਿਆ ਜੀ?
ਜਰਮੀਨੇਸ਼ਨ ਵੀ ਹਾਂ, ਇੱਕ ਦਿਨ ਦੋ ਦਿਨ ਇਹ ਜਰਮੀਨੇਸ਼ਨ ਪਹਿਲਾਂ ਹੋਈ।
ਪਹਿਲਾਂ ਹੋਈ ਹੈ ਜੀ।
ਪਹਿਲਾਂ ਹੋਈ।
ਤੇ ਪਲੱਸ ਅੱਜ ਵੇਖੀ ਆਪਾਂ ਖੇਤ 'ਚ ਵਿੱਚ ਚੈੱਕ ਕਰਦੇ ਆ ਤੇ ਹਰਿਆਵਲ ਦਾ ਵੀ ਫਰਕ ਹੈ ਜੀ।
ਹਾਂ, ਹਰਿਆਵਲ ਦਾ ਫਰਕ ਆ ਜੀ ਇਹਦਾ।
ਚਲੋ ਕਿ ਮੱਕੀ ਦੇ ਪੱਤਿਆਂ ਦਾ ਵੀ ਫਰਕ ਹੈ ਜੀ, ਹੋਰ ਹਰੇ ਪਰ ਹਰਾਪਨ ਵੀ ਜ਼ਿਆਦਾ ਜੀ ਖੇਤ 'ਚ।
ਕਲੋਰੋਫਿਲ ਜ਼ਿਆਦਾ ਹੈ ਇਹਦੇ ਵਿੱਚ।
ਚਲੋ, ਤੁਸੀਂ ਸਾਡੇ ਪ੍ਰੋਡਕਟ ਤੋਂ ਖੁਸ਼ ਹੋ ਜੀ?
ਪੂਰੇ ਵਧੀਆ ਜੀ।
ਤਾਂ ਤੁਸੀਂ ਗਾਂਹ ਤੋਂ ਸਾਡੀ ਫੁੱਲ ਹੈਲਪ ਮਦਦ ਕਰੋ ਜੀ, ਜ਼ਿਮੀਂਦਾਰ ਹੋਰ ਕਿਸਾਨ ਭਰਾਵਾਂ ਨੂੰ ਦੱਸੋ ਜੀ।
ਹਾਂਜੀ ਵੀਰੇ, ਆਪਾਂ ਸਹੀ ਆ, ਆਪਾਂ ਤਾਂ ਅੱਗੇ ਵੀ ਝੋਨੇ ਤੇ ਵੀ ਕਣਕ ਤੇ ਵੀ ਜਿੰਨਾ ਘੱਟ ਤੋਂ ਘੱਟ ਆਪਣੇ ਤੋਂ ਕੈਮੀਕਲ ਵਰਤਿਆ ਜਾਵੇ ਤਾਂ ਆਪਾਂ ਘੱਟ ਕਰਦੇ ਆ।
ਹਾਂਜੀ ਹਾਂਜੀ। ਘੱਟ ਕਰਦੇ।
ਤੇ ਵੀ ਮੈਂ ਝੋਨੇ ਨੂੰ ਵੀ ਦੋ ਗੱਟੇ ਯੂਰੀਆ ਲਾਉਣਾ।
ਠੀਕ ਆ ਜੀ।
ਤੇ ਵੀ ਲੋਕੀ ਤਿੰਨ ਤਿੰਨ ਵੀ ਲਾਉਂਦੇ, ਚਾਰ ਵੀ ਲਾਉਂਦੇ ਆ, ਪਰ ਜਿੰਨਾ ਕੁ ਘੱਟੇ ਤੋਂ ਘੱਟ ਤੋਂ ਘੱਟ ਲਾਈਏ ਤਾਂ ਘਟਾ ਸਕਦੇ ਓਨਾ ਘਟ ਗਏ ਨਾ।
ਜਿੰਨਾ ਕੁ ਆਪਾਂ ਘਟਾ ਸਕਦੇ ਹਾਂ ਜੀ। ਬਸ ਸਾਡਾ ਵੀ ਕੰਪਨੀ ਦਾ ਮਕਸਦ ਇਹੀ ਹੈ ਕਿ ਜਿੰਨਾ ਹੋ ਸਕੇ ਆਪਾਂ ਕਿਸਾਨ ਭਰਾਵਾਂ ਨੂੰ ਇਹ ਕੈਮੀਕਲ ਤੋਂ ਬਚਾਈਏ ਤੇ ਆਪਾਂ ਇਸ ਪਾਸੇ ਆਪਣੀ ਖੇਤੀ ਨੂੰ ਲੈ ਕੇ ਆਈਏ ਜੀ।
ਬਚਾ, ਹਾਂਜੀ। ਹਾਂਜੀ, ਜੇ ਆਪਾਂ ਨੂੰ ਰਿਜ਼ਲਟ ਚਾਹੀਦਾ ਹੁੰਦਾ, ਆਪਾਂ ਨੂੰ ਰਿਜ਼ਲਟ ਪੂਰਾ ਵਾ।
ਪੂਰਾ।
ਕੋਈ ਵਰਤ ਕੇ ਦੇਖ ਲੈਣ, ਜਾ ਕੇ ਦੇਖਣਾ, ਮੇਰੇ ਕੋਲੇ ਆ ਕੇ ਵੀ ਦੇਖ ਲੈਣ।
ਠੀਕ ਆ ਜੀ।
ਹਾਂ।
ਬਾਈ, ਇੱਕ ਤੁਸੀਂ ਆਪਣਾ ਮੋਬਾਈਲ ਨੰਬਰ ਤੇ ਪਿੰਡ ਤੁਸੀਂ ਦੱਸ ਦਿਓ ਜੀ।
ਮੇਰਾ ਪਿੰਡ ਵੀਰੇ ਲੁਹਾਰਾ ਜੀ, ਜ਼ਿਲ੍ਹਾ ਮੋਗਾ। ਮੋਬਾਈਲ ਨੰਬਰ ਹੈਗਾ 9592622033।
ਚਲੋ, ਧੰਨਵਾਦ ਬਾਈ ਜੀ ਬਹੁਤ ਬਹੁਤ ਤੁਹਾਡਾ।
ਠੀਕ ਹੈ ਵੀਰੇ, ਧੰਨਵਾਦ।